ਜੀ ਇੱਕ ਰਾਜਨੀਤਿਕ ਪਾਰਟੀ ਜਿਹੜੀ ਪੂਰੇ ਪੰਜਾਬ ਦੇ ਇਹ ਜਿਹੜੇ ਸਮਾਜਿਕ ਰਾਜਨੀਤਿਕ ਆਰਥਿਕ ਜਿਹੜੇ ਵੀ ਕਾਰਜ ਆ ਉਹ ਕਰਨ ਵਾਸਤੇ ਸਾਨੂੰ ਬਲਬੁਦੀ ਬਖਸ਼ਣ ਅਸੀਂ ਸਾਰੀਆਂ ਸੰਗਤਾਂ ਦਾ ਕਾਫੀ ਪਹਿਲਾਂ ਵੀ ਸੁਝਾ ਲੈ ਚੁੱਕੇ ਆ ਤੇ ਬਾਕੀ ਅਸੀਂ ਅੱਜ ਉਹਨਾਂ ਕੋ ਆਗਿਆ ਲਈ ਆ ਤੇ ਆਉਣ ਵਾਲੇ ਸਮੇਂ ਚ ਵੀ ਅਸੀਂ ਸਾਰੇ ਉਰ ਆਂ ਨਹੀਂ ਤੇ ਲੋਕਾਂ ਕੋਲੋਂ ਧਾਰਮਿਕ ਲੋਕਾਂ ਕੋ ਸਾਰਿਆਂ ਕੋ ਸਝਾਦਾ ਕਿ ਫਿਰ ਅਸੀਂ ਜੋ ਪੰਜਾਬ ਦੇ ਸਿੱਖ ਇਤਾਂ ਦੀ ਪੂਰਤੀ ਕਰਦੀ ਹੋਊ ਪਾਰਟੀ ਉਹ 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 ਜੇ ਅਸੀਂ ਸਾਰਾ ਉਹਦਾ ਢਾਂਚਾ ਜਾਂ ਸਾਰੀਆਂ ਉਹਦੀ ਸੋਚ ਅਨਸਾਰ ਗੁਰੂ ਸਾਹਿਬ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਅਸੀਂ ਸਾਰੀ ਜਾਤ ਪਾ ਧਰਮ ਤੋਂ ਵਜਬ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਦੇ ਦੇ ਸਿਧਾਂਤ ਨੂੰ ਅਡਰੋਂ ਵਾਲੀ ਬਾਤ ਇਸ ਬਣਾਉਣਾ ਬੱਤ ਜੀ ਨਾਮ ਨਹੀਂ ਰੱਖੇਗਾ ਨਹੀਂ ਨਾਮ ਅਜੇ ਅਸੀਂ ਜੀ ਅੱਗੇ ਲਈ ਹਾਂ ਉਸ ਤੋਂ ਬਾਅਦ ਸੰਗਤਾਂ ਦੇ ਰਏ ਨਾਲ ਨਾਮ ਵੀ ਅਸੀਂ ਜਾਂ ਉਹਦਾ ਕੀ ਸਿਸਟਮ ਕੀ ਸਾਰਾ ਕੁਝ ਉਹਦਾ ਸੰਵਧਾਨ ਵੀ ਅਸੀਂ ਬਾਅਦ 'ਚ ਅਸੀਂ ਚਾਰ ਕਰਾਂਗੇ ਨਹੀਂ ਕਾਰਨ ਜੀ ਪੰਜਾਬ 'ਚ ਇਹ ਰਾਜਨੀਤਿਕ ਹਾਲਾਤ ਬਹੁਤ ਬੁਰੇ ਹੋ ਗਏ ਸਾਡੀ ਕੋਈ ਖੇਤਰੀ ਧਿਰ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਤੇ ਜਿਹੜੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਸਾਨੂੰ ਦਿੱਲੀ ਤੋਂ ਚਲਾਉਂਦੀਆਂ ਉਹ ਜਦੋਂ ਵੀ ਸਾਡੇ ਚੰਗੇ ਚੰਗੇ ਲੀਡਰਾਂ ਨੂੰ ਜਿਵੇਂ ਕੈਪਟਨ ਬਰਿੰਦਰ ਸਿੰਘ ਵਰਗੇ ਜਿਹੜੇ ਬੰਦੇ ਸੀਗੇ ਜਿਹੜੇ ਆਪਣੇ ਆਪ ਨੂੰ ਬਹੁਤ ਕਹਿੰਦੇ ਘੋਂਦੇ ਸੀਗੇ ਉਹਨਾਂ ਨੂੰ ਵੀ ਪਾਸੇ ਕਰਨ ਲੱਗਿਆ ਮਿੰਟਾਂ 'ਚ ਕਰ ਦਿੱਤਾ ਹੁਣ ਮੇਰਾ ਖਿਆਲ ਭਗਵੰਤ ਮਾਨ ਨਾ ਵੀ ਇਹੋ ਜਿਹਾ ਹਾਲਤ ਹੋਣ ਵਾਲੀ ਜੀ ਕਿਉਂਕਿ ਜੇ ਸਾਡਾ ਕੋਈ ਮੰਤਰੀ ਬਣਨਾ ਜੇ ਸਾਡੇ ਫੈਸਲੇ ਸਾਰੇ ਉਥੋਂ ਦਿੱਲੀੋਂ ਹੋ ਕੇ ਆਉਂਦੇ ਆ ਹੁਣ ਤੁਸੀਂ ਦੇਖਿਆ ਸਾਰਾ ਕੁਝ ਉਹ ਉਥੋਂ ਹੀ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਆ ਤੇ ਜਾਂ ਅਸੀਂ ਗੁਰੂ ਮਹਾਰਾਜੀ ਦੇ ਚਰਨਾਂ ਚ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਜਿਹੜੇ ਫੈਸਲੇ ਵੱਡਾ ਤੇਰਾ ਦਰਬਾਰ ਸੱਚਾ ਤੋ ਤਖ਼ਤ ਸਿਰੇ ਤਖ਼ਤੋਂ ਹੋਇਆ ਕਰਨ ਤੇ ਤੇਰੀ ਸੋਚ ਅਨਸਾਰ ਸਭ ਦੇ ਭਲੇ ਦੀ ਕੋਈ ਕਿਸੇ ਵਾਸਤੇ ਈਰਖਾ ਨਫ਼ਰਤ ਨਾ ਹੋਵੇ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ हमको ਬਣਾਏ ਸਾਰਿਆਂ ਦੇ ਭਲੇ ਵਾਸਤੇ ਇਹ ਨਹੀਂ ਕਿ ਕਿਸੇ ਪਰਿਵਾਰ ਕਰ ਤਾਲੀ ਨਹੀਂ ਪੂਰਤੀ ਦੀ ਪੰਜਾਬ ਦੇ ਚੜ੍ਹਦੀ ਕਲਾ ਲਈ ਸਿੱਖ ਪੰਦੀ ਚੜ੍ਹਦੀ ਕਲਾ ਲਈ ਇਹ ਇਹ ਕਾਰਜ ਅਸੀਂ ਆਰੰਭ ਕਰਨ ਜਾ ਰਹੇ ਹਾਂ ਬਾਕੀ ਕਰਨ ਕਰਾਵਨ ਹਰ ਗੁਰੂ ਸਾਹਿਬ ਉਹਨਾਂ ਹੀ ਕਰੋਣਾ ਨਵੀਂ ਖੇਤਰੀ ਪਾਰਟੀ ਹੋ ਸਕਦੀ ਆ ਕਾਲੀ ਦਲ ਦਾ ਬਦਲ ਹੋ ਸਕਦਾ ਕੀ ਲੱਗਦਾ ਹੈ ਨਹੀਂ ਅਸੀਂ ਖੇਤਰੀ ਪਾਰਟੀ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਹੁਣ ਖਤਮ ਹੋ ਚੁੱਕੀ ਸਾਡੇ ਜਿੰਨੇ ਵੀ ਦਿਨੋਂ ਦਿਨ ਸਾਡਾ ਜਿਹੜੇ ਗळा ਘੁੱਟਦਾ ਜਾ ਰਿਹਾ ਸਾਨੂੰ ਕਿਸੇ ਪਾਸਿਓਂ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਜੇ ਸਾਡੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ ਸਾਡੇ ਨਾਲ ਕਿਤੇ ਵੀ ਇਨਸਾਫ ਨਹੀਂ ਹੋ ਰਿਹਾ ਤੇ ਸਾਡੀ ਗੱਲ ਕਰਨ ਵਾਲਾ ਵੀ ਕੋਈ ਨਹੀਂ ਰਹਿ ਗਿਆ ਉਹ ਜੋ ਜਿਨ੍ਹਾਂ ਨਾਲ ਅਸੀਂ ਲੜਨਾ ਉਹ ਹੀ ਸਾਡੇ ਫੈਸਲੇ ਉਹਨਾਂ ਦੇ ਥਰੂ ਹੀ ਉਹਨਾਂ ਦਾ ਉਹ ਲਾਮ ਤੇ ਅਸੀਂ ਪਾਰਟੀ ਦਾ ਤੇ ਨਾਮ ਆ ਜੂਗਾ ਕੋਈ ਨਹੀਂ ਉਹ ਹਾਂਜੀ ਕੋਸ਼ਿਸ਼ ਕੋਸ਼ਿਸ਼ ਕਰਦੇ ਹਾਂ ਉਹਨਾਂ ਇਹਦੇ ਬਾਰੇ ਜੋ ਸੰਗਤਾਂ ਦੇ ਸੁਝਾਅ ਜੋ ਉਹਦਾ ਪਾਰਟੀ ਦਾ ਸਬਦਾਨ ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ ਚ ਅਸੀਂ ਫਿਰ ਜੋ ਵੀ ਉਹਦਾ ਅਜੰਡਾ ਹੋਊਗਾ ਉਹ ਸਾਰੀਆਂ ਚੀਜ਼ਾਂ ਜਿਸੀ ਕਲੀਅਰ ਕਰਕੇ ਫਿਰ ਪਾਰਟੀ ਦਾ ਨਾਂ ਕਹੇ ਵੱਡੇ ਕੱਟ ਸੇ ਨਹੀਂ ਕਰਦਾ ਬਾਬਾ ਜੀ ਤੇ ਮੁੱਖ ਮੰਤਰੀ ਬਦਲ ਦੀ ਗੱਲ ਕੀਤੀ ਲੱਗਦਾ ਪੰਜਾਬ ਦਾ ਨਵਾਂ ਮੁੱਖ ਮੰਤਰੀ ਜਿਹੜਾ ਹੁਣ ਕੁਸਤੇ ਮਰਵਾਜਾ ਮਿਲਦਾ ਹੈ ਨਜ਼ਰ ਆਏਗਾ ਕਿਉਂਕਿ ਜਿਸ ਤਰ੍ਹਾਂ ਆਕਾਸ਼ ਨੇ ਇਹਨੇ ਕਈਆਂ ਜਾਣ ਜਿੰਨ ਕਿ ਭਗਵੰਤ ਮਾਨ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਮੈਨੂੰ ਲੱਗਦਾ ਦਿੱਲੀ ਦਾ ਹੁਕਮੇ ਚੱਲਣਾ ਜੀ ਜਦ ਦਿਨ ਉਹਨਾਂ ਦੀ ਮਰਜ਼ੀ ਹੋਈ ਉਹ ਕੋਈ ਨਾ ਕੋਈ ਮਾਨਾ ਬਣਾ ਕੇ ਉਹਨਾਂ ਦੀ ਸਿਹਤ ਦਾ ਬਣਾ ਕੇ ਜਾਂ ਕੋਈ ਹੋਰ ਬਣਾ ਕੇ ਉਹਨਾਂ ਨੂੰ પાਸੇ ਕਰ ਦਿੱਤਾ ਜਾਊਗਾ ਤੇ ਉਹਨਾਂ ਦੇ ਆਪਣੇ ਹੋਰ ਕਿਸੇ ਚੇਤੇ ਨੂੰ ਤੇ ਸਾਡੇ ਵੀ ਸਾਡਾ ਵੀ ਇਦਾਂ ਦਾ کردار ਹੋ ਚੁੱਕਾ ਸਾਡੇ ਵੀ 92 ਕੋਈ ਆਵਾਜ਼ ਨਹੀਂ ਚੁੱਕੂਗਾ ਕਿ ਇਹ ਨੇ ਭਗਵੰਤ ਮਾਨ ਨੇ ਪਾਰਟੀ ਨੂੰ ਖੜਾ ਕਰਨ ਵਾਲਾ ਸੀ ਚਾ ਠੀਕ ਹੈ ਕਿ ਉਹਨੇ ਸਾਡੇ ਲੋਕਾਂ ਨਾਲ ਵੀ ਬਹੁਤ ਜਲਮ ਕੀਤਾ ਔਰ ਐਸੀ ਚਾਹੁੰਦੇ ਆ ਕਿ ਫਿਰ ਵੀ ਕਮਾਂਡ ਜਿਹੜਾ ਸਾਡੇ ਲੋਕਾਂ ਦੇ ਹੱਥ ਚ ਹੋਣੀ ਚਾਹੀਦੀ ਸੀ ਇਹ ਨਹੀਂ ਕਿ ਉਹ ਜਦੋਂ ਚਾਹਣ ਜਿਹਨੂੰ ਮਰਜ਼ੀ ਬਣਾ ਦੇਣ ਜਿਹਨੂੰ ਮਰਜ਼ੀ ਢਾ ਦੇਣ ਇਹ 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 ਇਹਨਾਂ ਚੀਜ਼ਾਂ ਤੋਂ ਤੰਗ ਹੋ ਕੇ ਸੀ ਸਰ ਇਹਦੇ ਵਿੱਚ ਪੰਥਕ ਧਿਰਾਂ ਜਿਹੜੀਆਂ ਪੰਜਾਬ ਦੀਆਂ ਹੋਣਗੀਆਂ ਉਹਨਾਂ ਦਾ ਰਲੇਮਾ ਹੋਊਗਾ ਕੁਝ ਰਾਜਨੀਤਿਕ ਧਿਰਾਂ ਵੀ ਹੈਗੀਆਂ ਸਰਕਾਰ ਨੂੰ ਉਹਨਾਂ ਦਾ ਰਲੇਮਾ ਹੋ ਸਕਦਾ ਜਿਹੜੀਆਂ ਪੰਜਾਬ ਦੀਆਂ ਠੀਕ ਹੈ ਜੀ ਜਿਹੜੇ ਕੁ ਸਿਰਦ ਲੋਕ ਹੋਣਗੇ ਜਿਨ੍ਹਾਂ ਤੇ ਕੋਈ ਦਾਗ ਨਾ ਹੋਊਗਾ ਜਾਂ ਜਿਹੜੇ ਕੋਈ ਕੌਮ ਨੂੰ ਸਮਰਪਿਤ ਜਾਂ ਪੰਜਾਬ ਨੂੰ ਸਮਰਪਿਤ ਲੋਕ ਹੋਣਗੇ ਉਹਨਾਂ ਉਹਨਾਂ ਨੂੰ ਲਿਆ ਜਾ ਸਕਦਾ ਤੇ ਜਿਹੜੇ ਅੱਗੇ ਜਿਨ੍ਹਾਂ ਨੇ ਪਕੌਮਨਾ ਜਾਂ ਕੋਈ ਧੋਖੇਬਾਜ਼ੀਆਂ ਕੀਤੀਆਂ ਹੋਣਗੇ ਉਹਨਾਂ ਤੋਂ ਅਸੀਂ ਥੋੜਾ ਗਲੇਜ ਕਰਾਂਗੇ ਠੀਕ ਕਿ ਬਾਏ